ਇਹ L M I A ਇਹ ਕੀ ਬਲਾ ਕੀ ਹੈ ਜੀ? ਚਲੋ,
ਸ਼ੌਕਡ ਹੋ ਜੂਗੇ ਜੀ ਸੁਣ ਕੇ। ਉਹਦੀ ਸਰਕਾਰੀ ਫੀਸ ਸਿਰਫ ਇੱਕ ਹਜ਼ਾਰ ਕੈਨੇਡੀਅਨ ਡਾਲਰ ਹੈ ਜੀ।
ਸਹੀ ਕਹਿ ਰਹੇ ਹੋ ਤੁਸੀਂ ਜੀ?
ਸਰ, ਗੂਗਲ ਤੇ ਹੈ, ਕੈਨੇਡਾ ਗਵਰਨਮੈਂਟ ਦੀ ਵੈਬਸਾਈਟ ਤੇ ਚੈੱਕ ਕਰ ਲਓ। ਪਹਿਲਾਂ ਤੁਸੀਂ ਕੈਟਾਗਰੀ ਦੇਖੋ ਵੀ ਉਹਦੀ ਕੈਟਾਗਰੀ ਕੀ ਹੈ, ਉਹ ਪੀਆਰ ਤੱਕ ਲਿਜਾਂਦੀ ਹੈ ਕਿ ਨਹੀਂ ਲਿਜਾਂਦੀ। ਪੈਂਤੀ ਹਜ਼ਾਰ, ਚਾਲੀ, ਪੰਤਾਲੀ, ਪੰਜਾਹ, ਜਿੰਨੇ ਬੰਦੇ ਵਿੱਚ ਪਈ ਜਾਣਗੇ ਜੀ, ਹਿੱਸੇ ਵਧੀ ਜਾਂਦੇ। ਉਹਨੇ ਤੁਹਾਨੂੰ ਫ੍ਰੀ ਐਲਐਮਆਈਏ ਭੇਜ ਦੇਣੀ ਹੈ, ਤੁਹਾਡਾ ਹਜ਼ਾਰ ਡਾਲਰ ਵੀ ਨਹੀਂ ਲੱਗਣਾ।
ਬਿਲਕੁਲ
ਕਈ ਕੇਸਿਸ ਦੇ ਵਿੱਚ ਤਾਂ ਏਅਰ ਟਿਕਟ ਵੀ ਭੇਜ ਦਿੰਦੇ।
ਸਹੀ ਹੈ। ਨਮਸਕਾਰ, ਮੋਗਾ ਟੁਡੇ ਨਿਊਜ਼ ਦੇ ਖਾਸ ਸੈਗਮੈਂਟ ਖਬਰਾਂ ਖਬਰਾਂ ਤੋਂ ਹਟਕੇ ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸਾਥੀਓ, ਅੱਜ ਅਸੀਂ ਗੱਲ ਕਰਾਂਗੇ L M I A ਦੀ। ਜੀ ਬਿਲਕੁਲ ਤੁਸੀਂ ਸਹੀ ਸਮਝ ਰਹੇ ਹੋ, ਜਦੋਂ ਕਿਸੇ ਵੀ ਘਰ ਵਿੱਚ ਗੱਲ ਆਉਂਦੀ ਹੈ ਵਿਦੇਸ਼ ਜਾਣ ਦੀ, ਉਦੋਂ L M I A ਇਹ ਵਰਡ ਇੱਕ ਕਾਮਨਲੀ ਸੁਣਿਆ ਜਾਂਦਾ ਹੈ। ਲੇਕਿਨ ਕੀ ਤੁਸੀਂ ਜਾਣਦੇ ਹੋ ਆਖਿਰ ਇਹ L M I A ਚੀਜ਼ ਕੀ ਹੈ, ਇਹ ਕੀ ਬਲਾ ਹੈ ਤੇ ਗਵਰਨਮੈਂਟ ਇਹਨੂੰ ਕਿਵੇਂ ਇਸ਼ੂ ਕਰਦੀ ਹੈ, ਤੁਹਾਨੂੰ ਕਿੰਨੇ ਪੈਸੇ ਦੇਣੇ ਚਾਹੀਦੇ ਹੈ, ਗਵਰਨਮੈਂਟ ਦੇ ਕੀ ਚਾਰजेस ਨੇ ਤੇ L M I A ਲੈਣ ਤੋਂ ਬਾਅਦ ਉਹ ਬੰਦੇ ਦਾ ਹਾਲ ਕੀ ਹੁੰਦਾ ਹੈ ਜਾਂ ਉਹਦੇ ਕਿੰਨੇ ਉਹ ਬੈਨੀਫਿਟ ਦੇ ਵਿੱਚ ਹੈ। ਤੁਹਾਨੂੰ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲਈ ਅੱਜ ਸਾਡੇ ਨਾਲ ਮੌਜੂਦ ਨੇ ਜਿਹੜੇ ਆਈਡੀਪੀ ਦੇ ਸਰਟੀਫਾਈਡ ਵੀਜ਼ਾ ਕੌਂਸਲਰ ਅਤੇ ਐਜੂਕੇਸ਼ਨ ਕੰਸਲਟੈਂਟ ਵਿਕਾਸ ਕਪੂਰ ਜੀ। ਉਹਨਾਂ ਨਾਲ ਗੱਲਬਾਤ ਕਰਦੇ ਆ ਆਪਣੇ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲਈ। ਵਿਕਾਸ ਜੀ, ਤੁਹਾਡਾ ਸਵਾਗਤ ਹੈ ਜੀ ਮੋਗਾ ਟੁਡੇ ਨਿਊਜ਼ ਦੇ ਵਿੱਚ।
ਸ਼ੁਕਰੀਆ ਜੀ ਬਹੁਤ ਬਹੁਤ।
ਵਿਕਾਸ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਹੈ, ਇਹ L M I A ਇਹ ਕੀ ਬਲਾ ਕੀ ਹੈ ਜੀ?
ਸਰ, ਐਲਐਮਆਈਏ ਜਿਹਨੂੰ ਆਪਾਂ ਲੀਮੀਆ ਲੈਟਰ ਵੀ ਕਹਿ ਦਿੰਦੇ ਆ ਆਮ ਲੋਕ ਪੰਜਾਬੀ 'ਚ, ਐਲਐਮਆਈਏ ਦੀ ਫੁੱਲ ਫਾਰਮ ਹੈ sir Labour Market Impact Assessment Letter, L M I A। ਇਹ ਕੀ ਚੀਜ਼ ਹੈ? ਕੈਨੇਡਾ ਦੇ ਵਿੱਚ ਲੇਬਰ ਸ਼ਾਰਟੇਜ ਨੂੰ ਐਡਰੈਸ ਕਰਨ ਵਾਸਤੇ ਤੁਸੀਂ EMPLOYER ਹੋ, ਤੁਹਾਡੇ ਕੋਲ ਚਾਰ ਬੰਦਿਆਂ ਦੀ ਲੋੜ ਹੈ, ਤੁਹਾਨੂੰ ਤੁਹਾਡੀ ਮਨਪਸੰਦ ਦੇ ਬੰਦੇ ਨਹੀਂ ਮਿਲ ਰਹੇ ਕੈਨੇਡਾ ਤੋਂ।
ਜੀ ਜੀ, ਕੈਨੇਡਾ ਤੋਂ, ਜੀ ਜੀ,
ਮਾਈਂਡ ਮਾਈ ਵਰਡਸ, ਕੈਨੇਡਾ ਦੇ ਵਿੱਚੋਂ ਨਹੀਂ ਮਿਲ ਰਹੇ। ਉਸ ਸ਼ਾਰਟ ਬਿਜ਼ਨਸ ਤੁਸੀਂ ਕਰਨਾ, ਕੰਮ ਚਲਾਉਣਾ, ਉਸ ਸ਼ਾਰਟੇਜ ਨੂੰ ਕਵਰ ਕਰਨ ਵਾਸਤੇ ਕੈਨੇਡਾ ਗਵਰਨਮੈਂਟ ਨੇ ਇੱਕ ਐਲਐਮਆਈਏ ਦਾ ਪ੍ਰੋਵੀਜ਼ਨ ਰੱਖਿਆ ਹੋਇਆ, ਐਲਐਮਆਈਏ ਲੈਟਰ, ਵੀ ਤੁਸੀਂ ਥਰੂ ਆਊਟ ਦਾ ਵਰਲਡ ਕਿਸੇ ਵੀ ਕੰਟਰੀ ਤੋਂ ਜਿਹੜੇ ਬੰਦੇ ਤੁਹਾਨੂੰ ਚਾਹੀਦੇ ਆ, ਤੁਸੀਂ ਉਹਨੂੰ ਅਪਰੋਚ ਕਰਕੇ ਕੈਨੇਡਾ ਦੇ ਵਿੱਚ ਆਪਣੇ ਕੋਲ ਜੌਬ ਤੇ ਲਿਆ ਸਕਦੇ ਹੋ। ਇਹ ਹੈ labour market impact throughout world.
throughout the world,
It's not for only India, it's for throughout throughout the world.
ਠੀਕ ਹੈ ਜੀ। ਤੇ ਸਰ ਹੁਣ ਜਿਵੇਂ ਚਲੋ ਅਸੀਂ ਮਾਰਕੀਟ 'ਚ ਰਹਿੰਦੇ ਹਾਂ ਤੇ ਗੱਲਬਾਤ ਹੁੰਦੀ ਹੈ, ਜਿਹੜੇ ਏਜੰਟ ਨੇ ਅਕਸਰ ਉਹਨਾਂ ਵੱਲੋਂ ਕਿਹਾ ਜਾਂਦਾ ਜੀ ਇਹਦੀ ਐਡ ਦੇਣੀ ਹੁੰਦੀ ਹੈ ਜੀ, ਆਹ ਖਰਚਾ ਹੁੰਦਾ ਜੀ, ਸਾਨੂੰ ਦੋ ਤਿੰਨ ਵਾਰ ਐਡ ਦੇਣੀ ਪੈਂਦੀ ਹੈ। ਇਹ ਸਰ ਐਕਚੁਅਲ ਕੈਨੇਡਾ ਗਵਰਨਮੈਂਟ ਦੇ ਕਿੰਨੇ ਚਾਰजेस ਹੈ ਤੇ ਸਰ ਕਿੰਨੀ ਸਰ ਗੇਮ ਇਹਦੇ ਵਿੱਚ, ਮੈਂ ਕਹੂੰਗਾ ਵੀ EMPLOYER ਤੇ ਸਰ ਜਿਹੜਾ ਕੰਸਲਟੈਂਟ ਹੈ ਉਹ ਸਰ ਕਿੰਨੀ ਕੁ ਗੇਮ ਸਰ ਸਾਰੇ ਕਰਦੇ ਆ ਸਰ, ਦੱਸੋ ਸਰ ਚਲੋ।
ਸ਼ੌਕਡ ਹੋ ਜੂਗੇ ਜੀ ਸੁਣ ਕੇ। ਐਲਐਮਆਈਏ ਦੀ ਸਰਕਾਰੀ ਫੀਸ, ਸਰਕਾਰੀ ਫੀਸ ਮਤਲਬ ਜਦੋਂ ਉਧਰਲੇ EMPLOYER ਨੇ ਕੈਨੇਡਾ ਗਵਰਨਮੈਂਟ ਨੂੰ ਅਪਲਾਈ ਕਰਨਾ ਹੈ ਕਿ ਮੈਨੂੰ ਫਲਾਨਾ ਜਗ੍ਹਾ ਤੋਂ ਫਲਾਨਾ ਬੰਦਾ ਚਾਹੀਦਾ, ਉਹਦੀ ਸਰਕਾਰੀ ਫੀਸ ਸਿਰਫ ਇੱਕ ਹਜ਼ਾਰ ਕੈਨੇਡੀਅਨ ਡਾਲਰ ਹੈ ਜੀ।
ਜੀ ਜੀ ਸਹੀ ਕਹਿ ਰਹੇ ਹੋ ਤੁਸੀਂ ਜੀ?
ਸਰ, ਗੂਗਲ ਤੇ ਹੈ, ਕੈਨੇਡਾ ਗਵਰਨਮੈਂਟ ਦੀ ਵੈਬਸਾਈਟ ਤੇ ਹੈ, ਚੈੱਕ ਕਰ ਲਓ। ਨਾ ਨੌਂ ਸੌ ਨੜਿੰਨਵੇਂ ਹੈ, ਨਾ ਇੱਕ ਹਜ਼ਾਰ ਇੱਕ ਹੈ।
ਤੇ ਪਰ ਤੇ ਪਰ ਸਰ ਅਸੀਂ ਤਾਂ ਰੇਟ ਸੁਣਿਆ, ਕੋਈ ਕਹਿੰਦਾ ਜੀ ਮੈਂ ਪੈਂਤੀ ਹਜ਼ਾਰ ਦੀ ਲਿੱਤੀ, ਕੋਈ ਚਾਲੀ ਹਜ਼ਾਰ ਦੀ, ਕੋਈ ਸੱਠ ਹਜ਼ਾਰ ਦੀ। ਉਹ ਸਰ ਉਹ ਕੀ ਚੀਜ਼ ਹੈ, ਉਹ ਪੈਸੇ ਕਿੱਥੇ ਜਾਂਦੇ ਜੀ?
ਸੱਚ ਸੁਣਿਆ ਸਰ ਤੁਸੀਂ, ਚਾਲੀ ਹਜ਼ਾਰ, ਪੰਤਾਲੀ ਹਜ਼ਾਰ, ਪੰਜਾਹ ਹਜ਼ਾਰ, ਸੱਠ ਹਜ਼ਾਰ, ਪੈਂਤੀ ਹਜ਼ਾਰ ਦੀ ਵਿਕਦੀ ਹੈ। ਕਈ ਲੋਕਾਂ ਦੀ ਉਹਦੇ ਨਾਲ ਰੋਜੀ ਰੋਟੀ ਚੱਲਦੀ ਹੈ। ਇਹ ਬੜਾ ਘਿਨਾਉਣਾ ਸੱਚ ਹੈ, ਮੈਂ ਇਹ ਗੱਲ ਕਹੂੰਗਾ। ਜਿਹੜਾ ਕਰੇਜ਼ ਆ ਆਪਣੇ ਪੰਜਾਬੀਆਂ 'ਚ, ਕਹਿ ਲਓ ਪੰਜਾਬ 'ਚ ਆਪਾਂ ਬੈਠੇ ਆ, ਕੈਨੇਡਾ ਜਾਣ ਦਾ, ਹੁਣ ਉਸ ਕਰੇਜ਼ ਕਰਕੇ ਕੁਝ ਲੋਕ, ਖਾਸ ਕਰ ਪੰਜਾਬੀ, I am sorry to say, ਮੈਂ ਪੰਜਾਬ ਤੋਂ ਬਿਲੋਂਗ ਕਰਦਾ, ਮੈਂ ਮੋਗੇ ਦਾ ਜੰਮਪਲ ਹਾਂ, ਮੈਂ ਵੀ ਪੰਜਾਬੀ ਹਾਂ, ਪੰਜਾਹ ਸਾਲ ਮੇਰੀ ਏਜ ਹੋ ਗਈ ਹੈ।
ਪੰਜਾਬੀ, ਬਿਲਕੁਲ ਸਹੀ ਜੀ।
ਪੰਜਾਬੀ ਹੀ ਇਸ ਚੀਜ਼ ਨੂੰ ਪ੍ਰਮੋਟ ਕਰਦੇ ਆ ਜੀ। ਕਿਵੇਂ? ਜੇ ਤੁਸੀਂ ਗੱਲ ਕਰੋ ਵੀ ਕੈਨੇਡਾ ਦੇ ਵਿੱਚ ਲੇਬਰ ਦੀ ਸ਼ਾਰਟੇਜ ਆ, ਸਰ ਨਹੀਂ ਹੈਗੀ। ਅਸੀਂ ਤਾਂ ਰੋਜ਼ ਵੀਡੀਓ ਦੇਖਦੇ ਆ ਵੀ ਬੰਦਾ ਕਹਿੰਦਾ ਸਾਨੂੰ ਕੰਮ ਨਹੀਂ ਮਿਲਦਾ, ਸਾਨੂੰ ਕੰਮ ਨਹੀਂ ਮਿਲਦਾ, ਸਾਨੂੰ ਕੰਮ ਨਹੀਂ ਮਿਲਦਾ।
ਜੀ ਜੀ
ਕੀ ਚੱਕਰ ਹੈ? ਚੱਕਰ ਇਹ ਹੈ, ਜਿਹੜੇ ਲੋਕ ਸਾਡੇ ਤੋਂ, ਸਾਡੇ ਭੈਣ ਭਰਾ ਪੰਜਾਬੀ, ਜਾਂ ਹੋ ਸਕਦਾ ਕੋਈ ਪਾਕਿਸਤਾਨੀ ਵੀ ਹੋਵੇ, ਕੋਈ ਬੰਗਲਾਦੇਸ਼ੀ ਹੋਵੇ, ਮੋਸਟਲੀ ਏਸ਼ੀਅਨਸ, ਜ਼ਿਆਦਾ ਤੌਰ ਤੇ ਪ੍ਰੀਡੋਮੀਨੈਂਟਲੀ ਪੰਜਾਬੀ, ਉਹ ਜਿਹੜੇ ਸੈਟਲ ਹੋ ਗਏ, ਪੀਆਰ ਹੋ ਗਏ, ਰੈਸਟੋਰੈਂਟ ਖੋਲ ਲਏ, ਪੈਟਰੋਲ ਪੰਪ ਖੋਲ ਲਏ, ਡਿਪਾਰਟਮੈਂਟਲ ਸਟੋਰ ਖੋਲ ਲਏ, ਮਤਲਬ ਅੱਛੀ ਪੋਜੀਸ਼ਨ 'ਚ ਆ ਗਏ।
ਜੀ ਜੀ। ਜੀ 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 ਜੀ
ਹੁਣ ਉਹਨਾਂ ਨੂੰ ਪਤਾ ਪੰਜਾਬ 'ਚ ਕਰੇਜ਼ ਹੀ ਬਹੁਤ ਹੈ ਕੈਨੇਡਾ ਆਉਣ ਦਾ। ਹੁਣ ਗਵਰਨਮੈਂਟ ਨੇ ਪ੍ਰੋਵੀਜ਼ਨ ਰੱਖੀ ਹੋਈ ਹੈ। ਸਾਡਾ ਦਿਮਾਗ ਨਾ ਪੁੱਠੇ ਪਾਸੇ ਜਲਦੀ ਚੱਲਦਾ, ਪੈਸਾ ਕਮਾਉਣ ਦਾ ਦਿਲ ਕਿਹਦਾ ਨਹੀਂ ਕਰਦਾ।
ਜੀ ਜੀ
ਉਹ ਕਹਿੰਦਾ ਯਾਰ ਵਧੀਆ ਗੱਲ ਹੈ, ਹਜ਼ਾਰ ਡਾਲਰ ਦਾ ਖਰਚਾ ਹੈ, ਸਰਕਾਰੀ ਫੀਸ ਅੱਜ ਦੀ ਡੇਟ ਦੀ ਮੈਂ ਗੱਲ ਕਰਦਾ ਜੀ, ਮਾਰਚ ਦੋ ਹਜ਼ਾਰ ਚੌਵੀ ਚ ਇੱਕ ਹਜ਼ਾਰ ਫੀਸ ਹੈ।
ਜੀ ਜੀ ਜੀ
ਪਲੱਸ ਤੁਹਾਨੂੰ ਪਹਿਲਾਂ ਸਾਬਿਤ ਕਰਨਾ ਪੈਂਦਾ EMPLOYER ਨੂੰ, ਜਿਹਨੇ ਬਾਹਰੋਂ ਬੁਲਾਉਣਾ ਬੰਦਾ, ਕਿ ਸਾਨੂੰ ਇੱਥੋਂ ਕੈਨੇਡਾ ਤੋਂ ਬੰਦਾ ਹੀ ਨਹੀਂ ਮਿਲਿਆ।
ਜੀ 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 ਬਿਲਕੁਲ ਠੀਕ ਹੈ
ਉਹਦੇ ਲਈ ਕੀ ਪ੍ਰੋਵੀਜ਼ਨ ਹੈ? ਉਹਦੇ ਲਈ ਤਿੰਨ ਮਹੀਨੇ ਦੀ ਐਡਵਰਟਾਈਜ਼ਮੈਂਟ ਨੋਟਿਸਸ ਦਿਖਾਣੇ ਪੈਂਦੇ ਆ ਕਿ ਸਰ ਮੇਰਾ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਫੋਰ ਐਗਜ਼ਾਮਪਲ ਮੈਂ ਗੱਲ ਕਰ ਰਿਹਾ, ਵੈਨਕੂਵਰ 'ਚ ਇੱਕ ਰੈਸਟੋਰੈਂਟ ਹੈ ਜੀ, ਪੰਜਾਬੀ ਬੰਦੇ ਦਾ ਰੈਸਟੋਰੈਂਟ ਹੈ, ਓਨਰ ਹੈ।
ਜੀ। ਜੀ
ਹੁਣ ਉਹਦੇ ਕੋਲ ਜੌਬਸ ਕਿਹੜੀਆਂ ਕਿਹੜੀਆਂ ਕ੍ਰੀਏਟ ਕਰ ਸਕਦਾ? ਫੂਡ ਸੁਪਰਵਾਈਜ਼ਰ ਦੀ ਜੌਬ ਕ੍ਰੀਏਟ ਕਰ ਸਕਦਾ, ਮੈਨੇਜਰ ਦੀ ਕ੍ਰੀਏਟ ਕਰ ਸਕਦਾ, ਵੇਟਰ ਦੀ ਕ੍ਰੀਏਟ ਕਰ ਸਕਦਾ ਤੇ ਸ਼ੈਫ ਦੀ ਕ੍ਰੀਏਟ ਕਰ ਸਕਦਾ, ਈਵਨ ਕਲੀਨਰ ਦੀ ਵੀ ਕਰ ਸਕਦਾ।
ਜੀ ਕੁੱਕ ਹੋ ਗਿਆ ਜੀ, ਸ਼ੈਫ ਜੀ ਦਾ ਜੀ।
ਪੰਜ ਜੌਬਸ ਹੈ, ਠੀਕ ਹੈ ਜੀ। ਹੁਣ ਉਹ ਅਗਲਾ ਕਹਿੰਦਾ ਚੱਲ ਯਾਰ ਐਲਐਮਆਈਏ ਅਪਲਾਈ ਕਰੀਏ। ਹੁਣ ਐਲਐਮਆਈਏ ਜਦੋਂ ਅਪਲਾਈ ਕਰਦਾ ਗਵਰਨਮੈਂਟ ਦੇ ਕੋਲ, ਉਹ ਪਹਿਲਾਂ ਉਹਨੂੰ ਸਾਬਤ ਕਰਨਾ ਪੈਂਦਾ ਵੀ ਮੈਂ ਕੋਸ਼ਿਸ਼ ਕੀਤੀ ਜੀ ਕੈਨੇਡਾ ਵਿੱਚੋਂ EMPLOYER EMPLOYEE hire ਕਰਨ ਦੀ, ਮੈਨੂੰ ਮਿਲੇ ਨਹੀਂ ਮੇਰੀ ਪਸੰਦ ਦੇ।
ਬੰਦਾ ਨਹੀਂ ਮਿਲਿਆ ਤੋਂ।
ਉਹ ਚ ਚਲਾਕੀਆਂ ਕੀ ਕਰਦੇ ਆ, ਟਰਮਸ ਜਿਹੜੀਆਂ ਉਹ ਰੱਖਦੇ ਆ ਵੀ ਭਾਈ ਮੈਨੂੰ ਕਿਹੜਾ ਬੰਦਾ ਚਾਹੀਦਾ। ਫੋਰ ਐਗਜ਼ਾਮਪਲ ਆਪਾਂ ਬ੍ਰਿਟਿਸ਼ ਕੋਲੰਬੀਆ ਦੀ ਗੱਲ ਕਰੀਏ, ਸੋਲਾਂ ਪੁਆਇੰਟ ਸੋਲਾਂ ਪੁਆਇੰਟ ਪਚੱਤਰ Canadian dollar minimum wages ਹੈ।
ਬਿਲਕੁਲ ਠੀਕ ਹੈ ਜੀ।
ਹੁਣ ਉਹਨਾਂ ਨੇ ਸੁਪਰਵਾਈਜ਼ਰ ਦੀ ਜੌਬ ਕੱਢੀ ਰੈਸਟੋਰੈਂਟ ਵਾਲਿਆਂ ਨੇ, ਫੂਡ ਸਰਵਿਸ ਸੁਪਰਵਾਈਜ਼ਰ।
ਜੀ
ਮਿਨੀਮਮ ਸੋਲਾਂ ਪੁਆਇੰਟ ਪਚੱਤਰ ਹੈ ਜੀ, ਉਹਨਾਂ ਨੇ ਰੇਟ ਕੀ ਰੱਖਣਾ?
ਜੀ ਜੀ
ਅਠਾਰਾਂ ਡਾਲਰ ਦਊਂਗਾ ਜੀ ਮੈਂ ਘੰਟੇ ਦੇ।
ਓਕੇ, ਇਹ ਗਵਰਨਮੈਂਟ ਨੂੰ ਲਿਖ ਕੇ ਦੇਣਾ ਪੈਂਦਾ ਜੀ?
ਨੈਚੁਰਲੀ ਗੱਲ ਹੈ ਸਰ।
ਜੀ।
ਹੁਣ ਜਿਹੜਾ ਬੰਦਾ ਕੈਨੇਡਾ ਦੇ ਵਿੱਚ ਜਿਹਨੇ ਫੂਡ ਇੰਡਸਟਰੀ ਦੀ ਗ੍ਰੈਜੂਏਸ਼ਨ ਕੀਤੀ ਹੋਈ ਹੈ, ਉਹ ਅਠਾਰਾਂ ਡਾਲਰ ਦੇ, ਮਾਫ ਕਰਿਓ, ਨਹੀਂ ਆਊਗਾ।
ਬਿਲਕੁਲ ਠੀਕ ਹੈ।
ਪਹਿਲੀ ਗੱਲ ਹੈ। ਜੇ ਕੋਈ ਭੁੱਲਿਆ ਭਟਕਿਆ ਆ ਵੀ ਜਾਊਗਾ। ਦੂਜੀ ਸ਼ਰਤ ਕੀ ਪਾਈ ਹੁੰਦੀ ਹੈ? ਸਰ, ਸਾਡਾ ਤਾਂ ਪੰਜਾਬੀ ਰੈਸਟੋਰੈਂਟ ਹੈ, ਮੈਨੂੰ ਤਾਂ ਪੰਜਾਬੀ ਬੋਲਣ ਵਾਲਾ ਬੰਦਾ ਚਾਹੀਦਾ, ਗੂਗਲੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਬਿ- ਬਿਲਕੁਲ ਸਹੀ ਹੈ ਜੀ।
ਇਸ ਤਰ੍ਹਾਂ ਦੀਆਂ ਕਈ ਪੁਆਇੰਟਸ, ਟਰਮਸ ਐਂਡ ਕੰਡੀਸ਼ਨ ਰੱਖ ਕੇ ਇੱਕ ਆਪਣਾ ਪਰਫਾਰਮਾ ਤਿਆਰ ਕੀਤਾ ਜਾਂਦਾ ਵੀ ਮੈਨੂੰ ਰਿਕੁਆਇਰਮੈਂਟ ਕਿਸ ਚੀਜ਼ ਦੀ ਹੈ। ਫਿਰ ਉਹਦੇ ਲਈ ਇੰਟਰਵਿਊਜ਼ ਹੁੰਦੀਆਂ ਤਿੰਨ ਮਹੀਨੇ ਦੇ। ਪਹਿਲਾਂ ਐਡਵਰਟਾਈਜ਼ਮੈਂਟ ਦਿਖਾਉਂਦੇ ਵੀ ਸਰ, ਅਸੀਂ ਫਲਾਣੇ ਫਲਾਣੇ ਸੋਸ਼ਲ ਮੀਡੀਆ ਤੇ ਇੰਨੇ ਪੈਸੇ ਖਰਚੇ ਆ, ਤਿੰਨ ਮਹੀਨੇ ਹੋ ਗਏ ਆ, ਮੇਰੇ ਕੋਲ ਦਸ ਬਾਰਾਂ ਬੰਦੇ, ਪੰਦਰਾਂ ਬੰਦੇ ਇੰਟਰਵਿਊ ਲਈ ਆਏ, ਆ ਕੰਟੈਕਟ ਨੰਬਰ ਹੈ, ਈਮੇਲ ਆਈਡੀ ਹੈ।
ਇੰਟਰਵਿਊ ਵਾਸਤੇ, ਪਰ ਪ੍ਰੋਫਾਈਲ ਮੇਰਾ ਮੈਚ ਨਹੀਂ ਕਰ ਰਿਹਾ।
ਮੇਰੀ ਚੀਜ਼ ਜਿਹੜਾ ਜਿਹੜੀ ਚੀਜ਼ ਮੈਨੂੰ ਚਾਹੀਦੀ ਸੀ, ਮੇਰੀ ਰਿਕੁਆਇਰਮੈਂਟ ਨਾਲ ਮੈਚ ਨਹੀਂ ਕੀਤਾ। ਜਿਹੜਾ ਅਠਾਰਾਂ ਡਾਲਰ ਦੇ ਕੰਮ ਕਰਨ ਨੂੰ ਤਿਆਰ ਸੀ, ਉਹਨੂੰ ਪੰਜਾਬੀ ਨਹੀਂ ਸੀ ਆਉਂਦੀ। ਜਿਹਨੂੰ ਪੰਜਾਬੀ ਆਉਂਦੀ ਸੀ, ਉਹਨੂੰ ਆਹ ਨਹੀਂ ਸੀ ਆਉਂਦਾ। ਜਿਹਨੂੰ ਆਹ ਆਉਂਦਾ ਸੀ, ਉਹਨੂੰ ਆਹ ਨਹੀਂ ਆਉਂਦਾ। ਇੱਕ ਫਾਰਮੈਲਿਟੀ ਕਰਨੀ ਹੁੰਦੀ ਹੈ ਜੀ।
ਜੀ।
ਉਸ ਤੋਂ ਬਾਅਦ ਗਵਰਨਮੈਂਟ ਆਫ ਕੈਨੇਡਾ ਦੇ ਵਿੱਚ ਕੈਨੇਡਾ ਚ ਅਪਲਾਈ ਹੁੰਦੀ ਹੈ ਐਲਐਮਆਈਏ।
ਓਕੇ।
ਡਾਕੂਮੈਂਟ ਇੱਥੋਂ ਇੰਡੀਆ ਚੋਂ ਜਾਣਗੇ, ਕੈਨੇਡਾ ਚ ਅਪਲਾਈ ਹੁੰਦੀ ਹੈ।
ਠੀਕ ਹੈ ਜੀ।
ਕੈਨੇਡਾ ਗਵਰਨਮੈਂਟ ਜਦੋਂ ਦੇਖਿਆ ਵੀ ਬੰਦੇ ਨੇ ਕੋਸ਼ਿਸ਼ ਕੀਤੀ ਹੈ ਯਾਰ, ਨਹੀਂ ਮਿਲਿਆ ਇੱਥੋਂ, ਚਲੋ ਤੂੰ ਬੁਲਾ ਲਾ ਬੰਦਾ, ਉਹ ਉੱਥੋਂ ਐਲਐਮਆਈਏ ਅਪਰੂਵ ਕਰ ਦਿੰਦੇ ਆ।
ਦੇ ਲਾਓ,
ਇਹ ਟੂ ਸਟੇਜ ਅਪਰੂਵਲ ਹੁੰਦੀ ਸਰ। ਪਹਿਲੀ ਐਲਐਮਆਈਏ ਅਪਰੂਵ ਹੋਣੀ ਹੈ ਕੈਨੇਡਾ ਗਵਰਨਮੈਂਟ ਤੋਂ ਕਿ ਹਾਂਜੀ, ਫਲਾਣੇ ਸ਼ਹਿਰ 'ਚ ਫਲਾਨਾ ਬੰਦਾ, ਫਲਾਨਾ ਕਾਰਪੈਂਟਰ, ਜਿਹਦੀ ਇੰਨੀ ਉਮਰ ਹੈ, ਆਹ ਪੜ੍ਹਾਈ ਹੈ, ਇੰਨੀ ਦੇਰ ਦਾ ਤਜਰਬਾ ਹੈ।
ਠੀਕ ਹੈ ਜੀ।
ਉਹਨੂੰ ਉਹ ਕਹਿੰਦੇ ਜੀ ਮੈਨੂੰ ਮੇਰੇ ਟਰਮਸ ਐਂਡ ਕੰਡੀਸ਼ਨ ਤੇ ਬੰਦੇ ਨੇ ਐਗਰੀਮੈਂਟ ਸਾਈਨ ਕਰਤਾ, ਆ ਮੇਰੇ ਕੋਲ ਐਗਰੀਮੈਂਟ ਆ ਗਿਆ, ਆ ਉਹਦੀ ਕੁਆਲੀਫਿਕੇਸ਼ਨ ਆ, ਉਹਦਾ ਐਕਸਪੀਰੀਅੰਸ ਹੈ, ਮੈਂ ਬੰਦਾ ਬੁਲਾਉਣਾ।
ਬਿਲਕੁਲ ਠੀਕ ਜੀ, ਬਿਲਕੁਲ
ਉਹ ਕਹਿੰਦੇ ਬੁਲਾ ਲਾ। ਅਪਰੂਵਲ ਉਧਰੋਂ ਆ ਗਈ ਜੀ। ਹੁਣ ਅਪਰੂਵਲ ਉਧਰੋਂ ਆ ਗਈ, ਉਦੋਂ ਬਾਅਦ ਜਿਹੜੇ EMPLOYEE ਦੀ ਅਪਰੂਵਲ ਆਈ ਹੈ, ਉਸ EMPLOYEE ਨੇ ਆਪਦੀ ਫਾਈਲ ਨੂੰ ਇੱਧਰ ਆਨਲਾਈਨ ਸਬਮਿਟ ਕਰਨਾ ਹੈ।
ਜੀ, ਓਕੇ ਜੀ,
ਐਲਐਮਆਈਏ ਆਊਗੀ, ਪਲੱਸ ਉਹਦੇ ਬਾਕੀ ਡਾਕੂਮੈਂਟਸ ਜਿਹੜੇ ਹੈਗੇ ਆ ਉਹ ਲੱਗਣਗੇ। ਕਈ ਵਾਰੀ ਜਿਹੜੀ ਐਮਬੈਸੀ ਹੈਗੀ ਉਹ ਇੰਟਰਵਿਊ ਲੈ ਸਕਦੀ ਹੈ।
ਓਕੇ।
ਯੈਸ, ਜੇ ਉਹਨੂੰ ਡਾਊਟ ਹੋਵੇ ਉਹ ਇੰਟਰਵਿਊ ਲੈ ਸਕਦੇ ਆ ਕਿ ਬਈ ਇਹਦੇ ਚ ਕੀ ਖਾਸ ਚੀਜ਼ ਹੈ ਜਿਹੜਾ ਤੁਸੀਂ, ਕਿਉਂਕਿ it's an ਆਊਟਸੋਰਸਿੰਗ ਸਰ, ਇਹ ਆਊਟਸੋਰਸਿੰਗ ਹੈ।
ਤੁਸੀਂ ਇੱਥੋਂ ਤੁਸੀਂ ਇੱਥੋਂ ਜਾ ਰਹੇ ਹੋ। ਬਿਲ- ਬਿਲਕੁਲ ਸਹੀ ਹੈ ਜੀ।
ਤੁਸੀਂ ਹੋਰ ਕੰਟਰੀ ਤੋਂ ਬੰਦਾ ਬੁਲਾ ਰਹੇ ਹੋ, ਯਾਨੀ ਉਸ ਕੰਟਰੀ 'ਚ ਕੈਪੇਬਲ ਬੰਦੇ ਹੈ ਨਹੀਂ।
ਜੀ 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 ਜੀ
ਮਾਈਂਡ ਮਾਈ ਵਰਡਸ, ਠੀਕ ਹੈ ਜੀ। ਕਈ ਚੀਜ਼ਾਂ, ਕਈ ਕੈਟਾਗਰੀਜ਼ ਹੈ ਸਰ। ਐਲਐਮਆਈਏ ਦੀ ਕੈਟਾਗਰੀ ਹੈ, ਨੌਕ ਓ ਲੈਵਲ ਦੀ ਹੈ, ਨੌਕ ਏ ਹੈ, NOC B. NOC means National Occupation Classification.
ਜੀ।
NOC O level, NOC A, NOC B, NOC C, NOC D. ਹੁਣ ਜਿਹੜੇ ਬੰਦੇ ਇਸ ਐਲਐਮਆਈਏ ਦੇ ਚੱਕਰ ਦਾ ਸ਼ਿਕਾਰ ਹੁੰਦੇ ਆ, ਮੋਸਟਲੀ ਕੇਸਿਸ ਮੈਂ ਦੇਖੇ ਆ, ਉਹਨਾਂ ਕੋਲ ਆਈਲੈਟਸ ਨਹੀਂ ਹੁੰਦੀ। ਜਿਹੜੇ ਸਟੱਡੀ ਵੀਜ਼ਾ ਦੇ ਵਿੱਚ ਬੱਚੇ ਨਹੀਂ ਜਾ ਪਾਉਂਦੇ ਜਾਂ ਅਕੈਡਮਿਕਲੀ ਦਸਵੀਂ ਪਾਸ ਹੈ, ਪਲੱਸ ਟੂ ਹੈ, ਬੈਂਡ ਸਕੋਰ ਹੈ ਨਹੀਂ, ਕੋਈ ਬੈਂਡ ਵਾਲੀ ਲੜਕੀ ਵੀ ਨਹੀਂ ਮਿਲੀ, ਉਹ ਕਹਿੰਦੇ ਯਾਰ ਆਪਾਂ ਐਲਐਮਆਈਏ ਲੈ ਲਈਏ।
ਪਰਚੇਜ਼ ਕਰ ਲਈ।
ਇੱਥੋਂ ਜਾਂਦੇ ਆ ਜੀ, ਐਲਐਮਆਈਏ ਸੀ ਐਗਰੀਕਲਚਰ ਦੀ ਐਲਐਮਆਈਏ ਲੈ ਲਈ ਵਿਦਆਊਟ ਆਈਲੈਟਸ। ਹੁਣ ਵਿਦਆਊਟ ਆਈਲੈਟਸ ਜਿਹੜੀ ਐਲਐਮਆਈਏ ਸਰ ਤੁਸੀਂ ਲੈਂਦੇ ਹੋ, ਪਹਿਲਾਂ ਤਾਂ ਉਹਦੀ ਕੈਟਾਗਰੀ ਦੇਖੋ ਵੀ ਉਹਦੀ ਕੈਟਾਗਰੀ ਕੀ ਹੈ, ਨੌਕ ਸੀ ਹੈ, ਨੌਕ ਡੀ ਹੈ, ਉਹ ਪੀਆਰ ਤੱਕ ਲਿਜਾਂਦੀ ਹੈ ਕਿ ਨਹੀਂ ਲਿਜਾਂਦੀ।
ਜੀ ਜੀ ਸਹੀ ਹੈ ਜੀ।
ਇੱਥੇ ਕਹਿ ਕੇ ਕੁਝ ਹੋਰ ਵੇਚਿਆ ਜਾਂਦਾ ਜੀ, ਪੈਂਤੀ ਹਜ਼ਾਰ, ਚਾਲੀ, ਪੰਤਾਲੀ, ਪੰਜਾਹ, ਜਿੰਨੇ ਬੰਦੇ ਵਿੱਚ ਪਈ ਜਾਣਗੇ ਜੀ, ਹਿੱਸੇ ਵਧੀ ਜਾਂਦੇ ਆ।
ਜੀ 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 ਵਧੀਆ ਵਧੀਆ ਗੱਲ ਹੈ ਜੀ।
ਠੀਕ ਹੈ ਜੀ। ਹੁਣ ਇਸ ਚੀਜ਼ ਦੇ ਵਿੱਚ ਤੁਸੀਂ ਮੇਨ ਚੀਜ਼ ਦੇਖਣ ਵਾਲੀ ਗੱਲ ਹੁੰਦੀ, ਜੇ ਕੋਈ ਬੰਦੇ ਨੇ ਐਲਐਮਆਈਏ ਤੇ ਜਾਣਾ ਵੀ ਹੈ, ਕੋਈ ਜੈਨੂਅਨ ਬੰਦਾ, ਜੈਨੂਅਨ ਕਲਾਇੰਟ ਹੈ ਜਿਹੜਾ ਆਪ ਪੜ੍ਹਿਆ ਲਿਖਿਆ ਹੈ, for example food service supervisor ਦੀ ਗੱਲ ਕਰਦੇ ਹਾਂ, ਜਿਹਨੇ ਹੌਸਪਿਟੈਲਿਟੀ ਐਂਡ ਹੋਟਲ ਰੈਸਟੋਰੈਂਟ the graduation ਕੀਤੀ ਹੈ,
ਜੀ ਜੀ
ਤਿੰਨ ਸਾਲ ਦਾ ਉਹਨੂੰ ਐਕਸਪੀਰੀਅੰਸ ਹੋ ਗਿਆ, ਆਈਲੈਟਸ ਦੇ ਵਿੱਚੋਂ ਉਹਨੇ ਸਾਢੇ ਪੰਜ ਛੇ ਬੈਂਡ ਲੈ ਲਏ ਜਨਰਲ ਚ, ਜੀਟੀ ਚ, ਕੋਈ ਐਲਐਮਆਈਏ ਦੀ ਲੋੜ ਨਹੀਂ ਉਹਨੂੰ।
ਜੀ
ਮੈਂ ਤੁਹਾਨੂੰ ਸੱਚਾਈ ਦੱਸਦਾ ਪਿਆ, ਕੋਈ ਐਲਐਮਆਈਏ ਲੋੜ ਨਹੀਂ, ਲੇਕਿਨ ਉਹ ਐਲਐਮਆਈਏ ਦੇ ਸ਼ਿਕਾਰ ਬਣ ਜਾਂਦਾ ਏਜੰਟਾਂ ਦੇ ਚੱਕਰ 'ਚ ਆ ਕੇ।
ਏਜੰਟ ਏਜੰਟ ਏਜੰਟ
ਉਹਨੂੰ ਆਪਣੇ ਆਪ ਵੈਬਸਾਈਟਸ, ਪੜ੍ਹਿਆ ਲਿਖਿਆ ਹੈਗਾ, ਗ੍ਰੈਜੂਏਟ ਹੈ, ਉਹ ਵੈਬਸਾਈਟਸ ਚੈੱਕ ਕਰਨੀਆਂ ਚਾਹੀਦੀਆਂ ਜਿਹੜੀਆਂ ਜੌਬ ਵਾਲੀਆਂ ਵੈਬਸਾਈਟਸ ਹੈ, ਉਹਦੇ ਤੇ ਵੈਕੈਂਸੀਜ਼ ਪਈਆਂ। ਤੁਸੀਂ ਸਿੱਧਾ ਡਾਇਰੈਕਟਲੀ ਆਪਣਾ ਪ੍ਰੋਫਾਈਲ ਜਿਹੜਾ ਉਹਦੇ ਤੇ ਪਾਓ। ਉਹ ਪ੍ਰੋਫਾਈਲ ਤੁਸੀਂ ਪਾਓਗੇ ਸਿੱਧੀ, ਵਿੱਚੋਂ ਬੰਦੇ ਸਾਰੇ ਨਿਕਲ ਜਾਣੇ ਆ ਸਰ।
ਬਿਲਕੁਲ ਸਹੀ ਹੈ ਜੀ।
ਜਿਹੜਾ ਜੇ ਕੋਈ ਜੈਨੂਇਨ EMPLOYER ਹੈ ਉਧਰ, ਹੋਰ ਹੋ ਸਕਦਾ ਕਿਸੇ ਅੰਗਰੇਜ਼ ਨੂੰ ਸ਼ਾਰਟੇਜ ਆ ਰਹੀ ਹੋਵੇ, ਮੰਨ ਕੇ ਚੱਲੋ, ਕਿਉਂਕਿ ਇੰਟੀਰੀਅਰ 'ਚ ਜਿਹੜੇ ਬੰਦੇ ਬੈਠੇ ਆ, ਜਿਹੜੇ ਜਿਵੇਂ ਫੋਰ ਐਗਜ਼ਾਮਪਲ ਬ੍ਰਿਟਿਸ਼ ਕੋਲੰਬੀਆ 'ਚ ਹੈ, ਉਹ ਕੋਈ ਮਾਈਕਰੋ ਇੰਟੀਰੀਅਰ ਸ਼ਹਿਰ ਹੈ, ਛੇ ਘੰਟੇ ਦੂਰ ਹੈ, ਉੱਥੇ ਉਹਨੂੰ ਸਪੋਜ਼ ਨਹੀਂ ਮਿਲਦਾ ਪਿਆ, ਉਹਨੇ ਜੌਬ ਕ੍ਰੀਏਟ ਕਰਤੀ।
ਜੀ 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 ਜੀ
ਤੁਸੀਂ ਸਿੱਧਾ ਉਹਨੂੰ ਡਾਇਰੈਕਟ ਕੰਟੈਕਟ ਕਰੋ, ਈਮੇਲ ਤੇ ਆਪਣਾ ਪ੍ਰੋਫਾਈਲ ਬਣਾ ਕੇ ਪਾਓ, ਆਪਣੀ ਕੁਆਲੀਫਿਕੇਸ਼ਨ ਪਾਓ, ਐਕਸਪੀਰੀਅੰਸ ਪਾਓ, ਅਗਲਾ ਤੁਹਾਡੀ ਫੋਨ ਤੇ ਇੰਟਰਵਿਊ ਲੈ ਲੂਗਾ, ਸਕਾਈਪ ਤੇ ਇੰਟਰਵਿਊ ਲੈ ਲੂਗਾ, ਉਹਨੇ ਤੁਹਾਨੂੰ ਫ੍ਰੀ ਐਲਐਮਆਈਏ ਭੇਜ ਦੇਣੀ ਆ।
ਜੀ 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 ਬਿਲ ਬਿਲਕੁਲ ਸਹੀ ਹੈ ਜੀ।
ਸਰ ਯਕੀਨ ਕਰੋ, ਤੁਹਾਡਾ ਹਜ਼ਾਰ ਡਾਲਰ ਵੀ ਨਹੀਂ ਲੱਗਣਾ।
ਸਹੀ ਹੈ ਜੀ, Definitely ਜੀ।
ਉਹ ਕਹੂਗਾ I will pay. ਕਈ ਕੇਸਿਸ ਦੇ ਵਿੱਚ ਤਾਂ ਏਅਰ ਟਿਕਟ ਵੀ ਭੇਜ ਦਿੰਦੇ ਮਹਾਰਾਜ।
ਵੈਰੀ ਗੁੱਡ।
ਹਾਂਜੀ, ਇਹ ਰਿਐਲਿਟੀ ਹੈ। ਤੁਸੀਂ ਕੰਪੀਟੈਂਟ ਹੋਣੇ ਚਾਹੀਦੇ ਹੋ, ਤੁਹਾਡੇ ਡਾਕੂਮੈਂਟਸ ਓਰੀਜਨਲ ਹੋਣੇ ਚਾਹੀਦੇ ਆ। ਉਹ ਜਿਹੜਾ ਦੋ ਤਿੰਨ ਹਜ਼ਾਰ ਡਾਲਰ ਦਾ ਖਰਚਾ ਹੈ, ਇੱਕ ਹਜ਼ਾਰ ਮੈਂ ਤੁਹਾਨੂੰ ਫੀਸ ਦੱਸੀ ਹੈ ਤੇ ਦੋ ਹਜ਼ਾਰ ਪੱਚੀ ਸੌ ਡਾਲਰ ਜਿਹੜਾ ਐਡਵਰਟਾਈਜ਼ਮੈਂਟ ਦਾ ਖਰਚਾ, ਜੈਨੂਅਨ ਇੰਨਾ ਹੀ ਆਉਂਦਾ। ਤੁਸੀਂ ਸਿੱਧਾ ਆਪ ਅਪਰੋਚ ਕਰੋ। ਲੇਕਿਨ ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਸ਼ਿਕਾਰ ਕੌਣ ਹੁੰਦਾ ਐਲਐਮਆਈਏ ਦਾ? ਜਿਹਨੇ ਦਸਵੀਂ ਕੀਤੀ ਹੈ, ਪਲੱਸ ਟੂ ਕੀਤੀ ਹੈ, ਬੈਂਡ ਸਕੋਰ ਹੈ ਨਹੀਂਗੇ, ਐਕਸਪੀਰੀਅੰਸ ਹੈ ਨਹੀਂਗਾ, ਉਹ ਫਿਰ ਇਹ ਐਲਐਮਆਈਏ ਦੀ ਗੇਮ ਦੇ ਵਿੱਚ ਫਸਦਾ, ਪੈਂਤੀ, ਚਾਲੀ, ਪੰਜਾਹ ਹਜ਼ਾਰ ਡਾਲਰ ਦੇ ਕੇ।
ਘੱਟ ਪੜ੍ਹਿਆ ਲਿਖਿਆ ਜਾਂ ਪੜ੍ਹਾਈ ਤੋਂ ਡਰਦਾ। ਜੀ ਜੀ
ਜਦੋਂ ਉੱਥੇ ਪਹੁੰਚਦਾ, ਇੱਥੋਂ ਬੜਾ ਚਾਅ ਨਾਲ ਜਾਂਦਾ ਕਿ ਮੈਂ ਪਤਾ ਨਹੀਂ ਕੀ ਤੀਰ ਮਾਰ ਲਿਆ।
ਜੀ ਜੀ
ਹੁਣ ਉਹ ਹੁੰਦੀ ਹੈ ਐਗਰੀਕਲਚਰ ਦੀ ਐਲਐਮਆਈਏ। ਗਾਂਹ ਗੇਮ ਮੈਂ ਤੁਹਾਨੂੰ ਦੱਸ ਦਿੰਦਾ ਜੀ, ਕਾਲਾ ਸੱਚ,
ਜੀ ਜੀ ਉਹ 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 ਮੈਚੁਰ ਨਹੀਂ ਹੁੰਦੀ, ਸਾਲ ਬਾਅਦ ਕੰਟੀਨਿਊ ਨਹੀਂ ਹੁੰਦੀ।
ਕਾਲਾ ਸੱਚ। ਉੱਥੇ ਪਹੁੰਚ ਗਏ ਜੀ, ਹੁਣ ਤੁਸੀਂ ਐਗਰੀਕਲਚਰ ਦੀ ਐਲਐਮਆਈਏ ਤੇ ਆਏ ਹੋ, ਯਾਨੀ ਫਲਾਣੇ ਬੰਦੇ ਦੇ ਖੇਤ 'ਚ ਕੰਮ ਕਰਨ ਲਈ ਆਏ ਹੋ, ਠੀਕ ਹੈ ਜੀ।
ਜੀ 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 ਠੀਕ ਹੈ ਜੀ।
ਹੁਣ ਬੰਦਾ ਕਹਿੰਦਾ ਯਾਰ ਮੇਰੇ ਤੋਂ ਤਾਂ ਕੰਮ ਹੁੰਦਾ ਹੀ ਨਹੀਂ ਐਗਰੀਕਲਚਰ ਦਾ, ਇੰਨੀ ਮਿਹਨਤ ਵਾਲਾ ਮੈਂ ਕੰਮ ਨਹੀਂ ਕਰ ਸਕਦਾ।
ਮੈਂ ਕਿਤੇ ਫਸ ਗਿਆ।
ਉਹ ਪਤਾ ਕੀ ਕਹਿੰਦੇ ਆ, ਉਹਨਾਂ ਨੂੰ ਇਹ ਹੁੰਦਾ ਵੀ ਯਾਰ ਚੱਲ ਅਗਲਾ ਸ਼ਿਕਾਰ ਲੱਭੀਏ, ਹੁਣ ਇਹ ਤੋਂ ਤਾਂ ਕਮਾ ਲਿਆ, ਹੁਣ ਅਗਲਾ ਸ਼ਿਕਾਰ ਲੱਭੀਏ।
ਜੀ।
ਉਸ ਕੇਸ ਦੇ ਵਿੱਚ ਉਹ ਕਹਿੰਦੇ ਵੀ ਤੂੰ ਯਾਰ ਕਿਤੇ ਹੋਰ ਕੰਮ ਕਰ ਲਾ, ਅਸੀਂ ਤੇਰਾ ਪੇਰੋਲ ਇੱਥੇ ਚਲਾਈ ਚੱਲਾਂਗੇ।
ਹੁਣ ਉਹ ਪੇਰੋਲ ਚਲਾਈ ਜਾਂਦੇ, ਯਾਨੀ ਇੱਕ ਨੰਬਰ ਦੇ ਵਿੱਚ ਚਾਲੀ ਘੰਟੇ ਕੰਮ ਉੱਥੇ ਕਰ ਰਿਹਾ। ਉਹ ਹੁਣ ਤੁਹਾਡੇ ਮੇਰੇ ਵਰਗੇ ਕੋਲ, ਜਿਹਦੇ ਕੋਲ ਜਾਂਦਾ ਕੰਮ ਮੰਗਣ ਜਾਂਦਾ, ਨੈਚੁਰਲੀ ਗੱਲ ਹੈ ਸਰ, ਉਹਨੂੰ ਪਹਿਲਾਂ ਤਾਂ ਆਪਣੀ ਸਾਰੀ ਕਹਾਣੀ ਦੱਸੂਗਾ।
ਦੋ ਦੋ ਨੰਬਰ 'ਚ ਕੰਮ ਵਾਸਤੇ। ਜੀ ਜੀ।
ਉਹ ਬੰਦਾ ਉਹਨੂੰ ਐਕਸਪਲੋਇਟ ਕਰਨਾ ਸ਼ੁਰੂ ਕਰਦਾ। ਅਗਲਾ ਕਹਿੰਦਾ ਤੇਰੇ ਕਾਗਜ਼ ਉੱਥੇ ਲੱਗੇ ਹੋਏ ਆ, ਤੂੰ ਮੇਰੇ ਕੋਲ ਕੰਮ ਕਰਨਾ। ਹੁਣ ਮੰਨ ਲਓ ਵੇਜਿਸ ਉੱਥੇ ਸੋਲਾਂ ਡਾਲਰ ਦੇ ਆ, ਉਹ ਕਹਿੰਦਾ ਮੈਂ ਤੈਨੂੰ ਅੱਠ ਦਊਂਗਾ। ਮਰਤਾ ਕਿਆ ਨਾ ਕਰਤਾ, ਉਹ ਕਹਿੰਦਾ ਕੋਈ ਗੱਲ ਨਹੀਂ, ਅੱਠ ਡਾਲਰ ਦੇ ਦਿਓ ਜੀ। ਇਸ ਤਰੀਕੇ ਦੇ ਨਾਲ ਦੇਖੋ, ਪੈਸੇ ਵੀ ਲਾਏ, ਇੱਥੋਂ ਘਰ ਵੀ ਵੇਚ ਲਿਆ ਆਪਦਾ, ਪੈਸੇ ਲਾ ਕੇ ਚਲੇ ਗਏ। ਦੋ ਨੰਬਰ 'ਚ ਤੁਸੀਂ ਕੰਮ ਕਰਦੇ ਪਏ ਹੋ। ਹੁਣ ਮਨੀਸ਼ ਜੀ, ਐਲਐਮਆਈਏ ਦੋ ਸਾਲ ਦੀ ਆਂਦੀ ਹੈ। ਹੁਣ ਤੁਹਾਡੀ ਉੱਥੇ ਹਰ ਜਗ੍ਹਾ ਤੇ ਰਿਕਾਰਡਿੰਗ ਹੋ ਰਹੀ ਹੈ, ਤੁਹਾਡੇ ਆਉਣ ਦੇ ਟਾਈਮ ਦੀ ਰਿਕਾਰਡਿੰਗ ਹੋ ਰਹੀ ਹੈ, ਜਾਣ ਦੇ ਟਾਈਮ ਦੀ ਰਿਕਾਰਡਿੰਗ ਹੋ ਰਹੀ ਹੈ।
ਜੀ ਜੀ ਜੀ
ਕੰਮ ਤੁਸੀਂ ਕੈਸ਼ ਤੇ ਕਰਦੇ ਪਏ ਹੋ। ਕੱਲ ਉੱਥੇ ਕੋਈ ਲੜਾਈ ਝਗੜਾ ਕਿਸੇ ਦਾ ਹੋ ਗਿਆ, ਕਿਸੇ ਕਸਟਮਰ ਦੇ ਰੈਸਟੋਰੈਂਟ ਦਾ ਕੋਈ ਦੁਰਘਟਨਾ ਹੋ ਗਈ, ਕੁਝ ਹੋਰ ਹੋ ਗਿਆ, ਤੁਹਾਡੀ ਰਿਕਾਰਡਿੰਗ ਹੈ ਸਾਰੀ ਕੈਮਰਿਆਂ 'ਚ।
ਜੀ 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 ਤੋ ਡਾਇਰੈਕਟਲੀ ਡਿਪੋਰਟ ਹੀ ਹੋ ਜੀ ਫਿਰ, ਮੇਰਾ ਖਿਆਲ ਹੈ।
ਨੈਚੁਰਲੀ ਗੱਲ ਹੈ ਸਰ, ਰਿਕਾਰਡਿੰਗ ਤੁਹਾਡੀ ਕੈਮਰੇ 'ਚ ਪਈ ਹੈ। ਉੱਥੇ ਤੁਸੀਂ ਇਹ ਤਾਂ ਕਹਿ ਨਹੀਂ ਸਕਦੇ ਮੈਂ ਇੱਥੇ EMPLOYEE ਨਹੀਂ, ਸਾਰੀ ਰਿਕਾਰਡਿੰਗ ਆ ਜਾਣੀ ਹੈ, ਤੁਹਾਡੀ ਇਨਵੈਸਟੀਗੇਸ਼ਨ ਹੋਣੀ ਹੈ।
ਜੀ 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 ਜੀ
ਤੁਹਾਡਾ ਐਲਐਮਆਈਏ ਵਾਲਾ ਰਿਕਾਰਡ ਚੱਲ ਰਿਹਾ ਸਸਕੈਚੁਅਨ 'ਚ, ਕੰਮ ਕਰੀ ਜਾਂਦੇ ਤੁਸੀਂ ਸਰੀ ਦੇ ਰੈਸਟੋਰੈਂਟ ਦੇ ਵਿੱਚ।
ਜੀ ਸਹੀ ਹੈ ਜੀ, ਸਹੀ ਹੈ।
ਸਰ, ਪੈਸੇ ਦਿੱਤੇ ਚਾਲੀ ਹਜ਼ਾਰ ਡਾਲਰ, ਸਤਾਈ ਲੱਖ ਰੁਪਏ, ਅਠਾਈ ਲੱਖ ਰੁਪਈਆ, ਉਤੋਂ ਡਿਪੋਰਟ ਦੀ ਸਟੈਂਪ ਲੱਗੂਗੀ, ਸਾਰੀ ਜ਼ਿੰਦਗੀ ਕੈਨੇਡਾ ਯੂ ਐਸ ਏ ਨਹੀਂ ਜਾ ਸਕਦੇ।
ਨਹੀਂ ਜਾ ਸਕਦਾ।
ਪੈਸੇ ਵੀ ਗਵਾ ਲਏ, ਡਿਪੋਰਟ ਹੋ ਕੇ ਵੀ ਆ ਗਏ। ਇਹ ਕਲਾਇੰਟ ਦੇ ਨਾਲ ਜਿਹਨਾਂ ਨਾਲ ਹੋਇਆ, ਉਹਨਾਂ ਦੀ ਆਪ ਬੀਤੀ ਹੈ, ਜਿਹੜੇ ਮੇਰੇ ਕੋਲ ਆਉਂਦੇ ਆ ਬਾਅਦ ਚ। ਮੈਂ ਕਿਹਾ ਹੁਣ ਕੁਝ ਨਹੀਂ ਹੋ ਸਕਦਾ। ਇਸ ਕਰਕੇ ਜੇ ਕਿਸੇ ਨੇ ਐਲਐਮਆਈਏ ਲੈਣੀ ਹੈ, ਆਪ ਅਪਰੋਚ ਕਰੋ ਵੈਬਸਾਈਟਸ ਦੇ ਉੱਪਰ, ਜੌਬ ਵੈਬਸਾਈਟਸ ਤੇ ਜਾਓ, ਉਹਨਾਂ ਦਾ ਸਿੱਧਾ ਡਾਇਰੈਕਟ EMPLOYER ਦੇ ਨਾਲ ਗੱਲ ਕਰੋ। EMPLOYER ਤੁਹਾਨੂੰ ਫ੍ਰੀ ਕਰ ਦੂਗਾ। ਵੱਧ ਤੋਂ ਵੱਧ ਕੀ ਕਹੂਗਾ? ਓਕੇ, ਇੱਕ ਹਜ਼ਾਰ ਡਾਲਰ ਪੇ ਕਰੋ ਬਈ, ਮੈਂ ਤੁਹਾਡੀ ਇੰਟਰਵਿਊ ਲੈ ਲਈ, ਤੁਸੀਂ ਸਿਲੈਕਟਡ ਹੋ, ਤੁਹਾਡੀ ਕੁਆਲੀਫਿਕੇਸ਼ਨ, ਤੁਹਾਡਾ ਐਕਸਪੀਰੀਅੰਸ ਮੈਚ ਕਰਦਾ, ਕੋਈ ਗੱਲ ਨਹੀਂ, ਤੁਸੀਂ ਹਜ਼ਾਰ ਡਾਲਰ ਤੁਸੀਂ ਖਰਚੋ, ਇੱਧਰਲੀ ਐਡਵਰਟਾਈਜ਼ਮੈਂਟ ਦਾ ਖਰਚਾ ਮੈਂ ਕਰਦਾ। ਵੇਟ ਕਰ ਲਓ, ਵੇਟ ਤਾਂ ਸਾਰਿਆਂ ਨੇ ਕਰਨੀ ਹੈ, ਛੇ ਮਹੀਨੇ ਸੱਤ ਮਹੀਨੇ ਜਿਹੜੇ ਲੱਗਦੇ ਆ, ਤੁਸੀਂ ਫ੍ਰੀ 'ਚ ਚੱਲ ਜਾਓਗੇ। ਤੁਸੀਂ ਇੱਥੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਦੇ ਕੇ ਜਾ ਰਹੇ ਹੋ, ਉਹ ਕਿਸੇ ਨਾ ਕਿਸੇ ਬੰਦੇ ਦੀ ਜੇਬ 'ਚ ਪੈ ਰਿਹਾ।
ਜੀ ਬਿਲਕੁਲ, ਇਹ ਸਨ ਵਿਕਾਸ ਕਪੂਰ ਜੀ, ਜਿਨ੍ਹਾਂ ਨੇ ਸਾਨੂੰ ਬੜੇ ਵਿਸਤਾਰਪੂਰਵਕ ਚਾਨਣ ਪਾਇਆ ਕਿ ਐਲਐਮਆਈਏ ਦਾ ਘਿਨਾਉਣਾ ਸੱਚ ਕੀ ਹੈ। ਤੇ ਬਿਲਕੁਲ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਅੰਗਰੇਜ਼ ਲੋਕ ਜਿਹੜਾ ਹੈ, ਜਿਹੜੀ ਅਜਿਹੀ ਜਿਹੜੀ ਐਲਐਮਆਈਏ, ਗਲਤ ਐਲਐਮਆਈਏ ਉਹ ਜਾਰੀ ਨਹੀਂ ਕਰਦੇ ਹੈ। ਇਹ ਜਿਹੜੇ ਸਾਡੇ ਮੋਸਟਲੀ ਪੰਜਾਬੀ ਭਰਾ, ਸਾਰੇ ਪੰਜਾਬੀ ਭਰਾ ਖਰਾਬ ਨਹੀਂ ਹੈ, ਪਰ ਲੇਕਿਨ ਮੈਂ ਕੀ ਕਹਿ ਰਿਹਾ, ਫਿਰ ਮੋਸਟਲੀ ਜਿਹੜੇ ਪੰਜਾਬੀ ਭਰਾ ਹੀ ਇਹਨਾਂ ਕੰਮਾਂ ਨੂੰ, ਇਹਨਾਂ ਤਰੀਕਿਆਂ ਨੂੰ ਅੰਜਾਮ ਦੇ ਰਹੇ ਨੇ। ਇਹ ਚੋਰ ਦਰਵਾਜ਼ੇ ਲੱਭਦੇ ਨੇ ਕਿ ਕਿਵੇਂ ਅਸੀਂ ਜ਼ਿਆਦਾ ਪੈਸੇ ਕਮਾਣੇ ਆ, ਤੇ ਉਹਦੇ ਵਿੱਚੋਂ ਸ਼ੋਸ਼ਣ ਦਾ ਸ਼ਿਕਾਰ ਜਿਹੜੇ ਉਹ ਅਗਾਂਹ ਪੰਜਾਬੀ ਹੀ ਹੋ ਰਹੇ ਨੇ ਜ਼ਿਆਦਾਤਰ।
ਨੈਚੁਰਲੀ।
ਤੇ ਮੇਰੀ ਬਿਲਕੁਲ ਤੁਹਾਨੂੰ ਬੇਨਤੀ ਹੈ ਕਿ ਜਿਵੇਂ ਇਹਨਾਂ ਨੇ ਦੱਸਿਆ ਕਿ ਹਜ਼ਾਰ ਰੁਪਏ ਉਹਦੀ ਫੀਸ ਹੈ, ਉਸ ਤੋਂ ਬਾਅਦ ਦੋ ਹਜ਼ਾਰ ਪੱਚੀ ਸੌ ਹੋਰ ਜਿਹੜਾ ਉਹਦੀ ਐਡਵਰਟਾਈਜ਼ਮੈਂਟ ਦਾ ਜਾਂ ਹੋਰ ਕੋਈ ਖਰਚਾ ਹੈ। ਤੇ ਪਲੀਜ਼ ਪਲੀਜ਼ ਸਾਡੀ ਮੋਗਾ ਟੁਡੇ ਨਿਊਜ਼ ਵੱਲੋਂ ਗੁਜ਼ਾਰਿਸ਼ ਹੈ ਕਿ ਆਪਣੇ ਪੈਸੇ ਨੂੰ ਸੁੱਟੋ ਨਾ, ਅੰਨੇ ਨਾ ਹੋ। ਜਿੰਨੇ ਪੈਸੇ ਮੇਰਾ ਖਿਆਲ ਤੁਸੀਂ ਐਲਐਮਆਈਏ ਪਰਚੇਜ਼ ਕਰਕੇ ਜਾਂ ਆਪਣੇ ਜੀਵਨ ਨੂੰ ਔਖਾ ਕਰਕੇ ਕੈਨੇਡਾ ਦੇ ਵਿੱਚ ਤੁਸੀਂ ਜੀਵਨ ਆਪਣਾ ਬਤੀਤ ਕਰਨ ਕਰੋਗੇ ਜਾਂ ਸੋਚ ਰਹੇ ਹੋ, ਤੁਸੀਂ ਸ਼ਾਇਦ ਓਨੇ ਪੈਸੇ ਦੇ ਵਿੱਚ ਇੱਥੇ ਹਿੰਦੁਸਤਾਨ 'ਚ ਆਪਣੇ ਰਾਜੇ ਹੋ।
ਤੇ ਆਪਣੀ ਮਿਹਨਤ ਦੀ ਕਮਾਈ ਨੂੰ ਸੁੱਟੋ ਨਾ ਤੇ ਆਪਣੇ ਮਾਪਿਆਂ ਦਾ ਵੀ, ਆਪਣੇ ਪਰਿਵਾਰ ਦਾ ਵੀ ਖਿਆਲ ਰੱਖੋ। ਮੋਗਾ ਟੁਡੇ ਨਿਊਜ਼ ਲਈ ਸਹਿਯੋਗੀ ਅਸ਼ੋਕ ਮੋਰੇ ਦੇ ਨਾਲ munishjindal, ਮੋਗਾ।